ਧਨਾਸਰੀ ਮਹੱਲਾ ਪੰਜਵਾਂ। ਸੰਤ ਕਿਰਪਾਲ ਦਇਆਲ ਦਮੋਦਰ, ਕਾਮ ਕ੍ਰੋਧ ਬਿਖ ਜਾਰੇ। ਰਾਜ ਮਾਲ ਜੋਵਨ ਤਨ ਜੀਅਰ, ਇਨ ਊਪਰ ਲੈ ਵਾਰੀ। ਜੁਗ ਜੁਗ ਅਟਲ ਚਵਰ ਸਤਰ ਤਖਤਾਂ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਅਤੇ ਪਾਵਨ ਗੋਦ ਦੇ ਵਿੱਚ ਜੁੜੇ ਹਾਂ। ਸੁਭਾਗਾ ਸਮਾਂ ਸਤ ਸੰਗਤ ਦਾ ਪ੍ਰਾਪਤ ਹੋਇਆ ਹੈ, ਜਿੱਥੇ ਆਪ ਜੀ ਅੰਮ੍ਰਿਤ ਬਾਣੀ ਦਾ ਲਾਹਾ ਲੈ ਰਹੇ ਸਾਂ। ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਪਾਵਨ ਵਚਨ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਧਨਾਸਰੀ ਰਾਗ ਦੇ ਵਿੱਚ ਆਪ ਜੀ ਸ਼ਰਵਣ ਕਰ ਰਹੇ ਸਾਂ। ਇਹ ਪਾਵਨ ਵਚਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 680 ਉੱਪਰ ਅੰਕਤ ਹੈ। ਸਾਹਿਬ ਜੀ ਇਸ ਪਾਵਨ ਉਪਦੇਸ਼ ਰਾਹੀਂ ਸਾਨੂੰ ਜੀਵਨ ਦੀ ਜਾਚ ਦੇ ਰਹੇ ਨੇ। ਪਾਤਸ਼ਾਹ ਜੀ ਇੱਥੇ ਨਾਮ ਜਪਣ ਵਾਲੇ ਦੀ ਗੱਲ ਕਰਦੇ ਨੇ। ਜਿਵੇਂ ਕੱਲ ਦੇ ਪਾਵਨ ਵਚਨਾਂ ਵਿੱਚ ਆਪ ਜੀ ਨੇ ਜਿੱਥੇ ਨਾਮ ਸਿਮਰਨ ਦੀ ਗੱਲ ਸੁਣੀ ਸੀ, ਉੱਥੇ ਨਾਲ ਨਾਲ ਆਪਾਂ ਰਹਿਤ ਦੀ ਗੱਲ ਕੀਤੀ ਸੀ।
ਤੇ ਜਿਹੜਾ ਨਾਮ ਸਿਮਰਨ ਵਿੱਚ ਜੁੜ ਜਾਂਦਾ ਹੈ, ਨਾਮ ਸਿਮਰਨ ਵਿੱਚ ਉਹੀ ਜੁੜੇਗਾ ਜਿਹਦੇ ਅੰਦਰ ਰਹਿਤ ਦੀ ਪਰਪੱਕਤਾ ਹੋਏਗੀ। ਗੱਲ ਇਹ ਕਰ ਰਹੇ ਸਾਂ, ਜਿੰਨਾ ਚਿਰ ਸਾਡੇ ਅੰਦਰ ਰਹਿਤ ਦੀ ਪਰਪੱਕਤਾ ਨਹੀਂ, ਓਨਾ ਚਿਰ ਸਾਡਾ ਜਿਹੜਾ ਮਨ ਹੈ ਉਹ ਸਿਮਰਨ ਵਿੱਚ ਨਹੀਂ ਜੁੜਦਾ। ਜਿਹੜਾ ਸਾਡਾ ਮਨ ਹੈ ਉਹ ਤਪਦਾ ਰਹੇਗਾ, ਬਲਦਾ ਰਹੇਗਾ। ਬਚਨ ਸੀਗਾ ਕੱਲ੍ਹ ਦਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੀਤਲ ਤਨ ਮਨ ਸਾਤੀ। ਇਹ ਪਾਵਨ ਵਚਨ ਸੀ। ਮਹਾਰਾਜ ਕਹਿੰਦੇ ਜਿਹੜੇ ਮਾਲਕ ਦਾ ਸਿਮਰਨ ਕਰਦੇ ਨੇ, ਉਹਨਾਂ ਦਾ ਤਨ ਵੀ ਠੰਡਾ ਹੈ, ਉਹਨਾਂ ਦਾ ਮਨ ਵੀ ਤੇ ਉਹਨਾਂ ਦਾ ਹਿਰਦਾ ਵੀ ਠੰਡਾ ਹੈ। ਅੱਜ ਗੱਲ ਕਰ ਰਹੇ ਨੇ ਗੁਰੂ ਅਰਜਨ ਸਾਹਿਬ ਜੀ, ਜਿਹੜਾ ਸਿਮਰਨ ਕਰਦਾ ਏ ਉਹਦਾ ਹਿਰਦਾ ਕਿੱਡਾ ਵੱਡਾ ਹੁੰਦਾ। ਬੋਲੋ ਸਤਨਾਮ। ਪਾਤਸ਼ਾਹ ਜੀ ਕਹਿੰਦੇ ਨੇ, ਦੀ ਸੰਤ ਕਿਰਪਾਲ ਦਇਆਲ ਦਮੋਦਰ, ਕਾਮ ਕ੍ਰੋਧ ਬਿਖ ਜਾਰੇ। ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ ਸਤਪੁਰਸ਼ ਸੰਤ। ਇੱਥੇ ਸੰਤ ਲਫ਼ਜ਼ ਵਰਤਿਆ ਮਹਾਰਾਜ ਜੀ ਨੇ। ਸੰਤ ਇੱਕ ਬਹੁਤ ਵੱਡੀ ਉੱਚੀ ਆਤਮਿਕ ਅਵਸਥਾ ਦਾ ਨਾਮ ਹੈ। ਸੰਤ ਜੇ ਕਹੀਏ ਕਿ ਆਮ ਕਿਸੇ ਭੇਖ ਦਾ ਨਾਮ ਹੈ, ਵੀ ਰੰਗ ਬਰੰਗਾ ਚੋਲਾ ਪਾ ਕੇ ਜਾਂ ਕੋਈ ਹੋਰ ਤਰ੍ਹਾਂ ਦੇ ਚੋਲ, ਵੀ ਸੰਤ ਨਾ। ਇੱਥੇ ਮੈਂ ਨਿੰਦਾ ਨਹੀਂ ਕਰ ਰਿਹਾ। ਸੰਤ ਦੀ ਡੈਫੀਨੇਸ਼ਨ ਕੀ ਹੈ, ਅੱਜ ਦਾ ਸਮਾਂ ਕੀ ਹੈ? ਅੱਜ ਤੇ ਇਹ ਜ਼ਿਆਦਾਤਰ ਵਚਨ ਹੈ ਜਿਹੜਾ ਸੰਤ ਸ਼ਬਦ ਹੈ, ਸੰਤ ਲਫ਼ਜ਼ ਹੈ ਜਿਹੜਾ ਜ਼ਿਆਦਾਤਰ ਸਰੀਰ ਦੇ ਨਾਲ ਜੋੜਿਆ ਗਿਆ। ਜਾਂ ਭੇਖ ਦੇ ਨਾਲ ਜੋੜਿਆ ਗਿਆ।
ਸੰਤ ਜਿਹੜੀ ਅਵਸਥਾ ਹੈ, ਬੜੀ ਉੱਚੀ ਅਵਸਥਾ ਹੈ। ਪਾਤਸ਼ਾਹ ਜੀ ਕਹਿੰਦੇ, ਕੌਣ ਹੁੰਦਾ ਸੰਤ? ਗੁਰੂ ਸਾਹਿਬਾਂ ਤੋਂ ਪੁੱਛੀਏ। ਜਿੱਦੇ ਕਿਤੇ ਮਨ ਦੇ ਵਿੱਚ ਕਈ ਵਾਰੀ ਸ਼ੰਕਾ ਆ ਜਾਵੇ, ਮਨ ਦੇ ਵਿੱਚ ਕੋਈ ਫੁਰਨਾ ਫੁਰੇ, ਕੋਈ ਖਿਆਲ ਫੁਰੇ, ਸੱਚ ਕਰਕੇ ਜਾਣਿਓ ਤੁਸੀਂ ਗੁਰੂ ਪਾਸੋਂ ਇਹ ਬਚਨ ਪੁੱਛ ਲਿਆ ਕਰੋ, ਗੁਰੂ ਜਵਾਬ ਦੇਵੇਗਾ। ਬੋਲੋ ਸਤਨਾਮ। ਮਹਾਰਾਜ ਜੀ ਨੂੰ ਪੁੱਛੀਏ, ਪਾਤਸ਼ਾਹ ਸੰਤ ਕੌਣ ਹੁੰਦਾ ਹੈ? ਗੁਰੂ ਸਾਹਿਬ ਜੀ ਬਚਨ ਕਹਿ ਰਹੇ ਨੇ। ਮਹਾਰਾਜ ਕਹਿੰਦੇ, ਜਿੰਨਾ ਸਾਸ ਗਰਾਸ ਨਾ ਬਿਸਰੈ। ਜਿਹੜੇ ਸਾਸ ਗਰਾਸ ਰੱਬ ਨੂੰ ਭੁਲਾਉਂਦੇ ਹੀ ਨਹੀਂ। ਹਰ ਨਾਮਾ ਮਨ ਮੰਤ ਧੰਨ ਸੋ ਸੇਈ ਨਾਨਕਾ, ਪੂਰਨ ਸੋਈ ਸੰਤ। ਸਾਸ ਗਰਾਸ, ਇਹਨੂੰ ਸੰਤ ਕਿਹਾ ਜਾਂਦਾ। ਇਹ ਸੰਤ ਦੀ ਡੈਫੀਨੇਸ਼ਨ ਹੈ, ਸੰਤ ਦੀ ਪਰਿਭਾਸ਼ਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ, ਜਿਹੜੇ ਸਾਸ ਗਰਾਸ ਵੀ ਰੱਬ ਨੂੰ ਭੁੱਲਦੇ ਨਹੀਂ, ਜਿਨ੍ਹਾਂ ਦਾ ਮਨ ਰੱਬ ਜੀ ਦੇ ਨਾਮ ਦੇ ਵਿੱਚ ਮੰਨਿਆ ਪਿਆ ਏ, ਹਰ ਨਾਮਾ ਮਨ ਮੰਤ, ਜਿਹੜੇ ਪਤੀਜੇ ਹੋਏ ਨੇ, ਅੱਜ ਤੇ ਸੱਚ ਕਰਕੇ ਜਾਣਿਓ, ਚੋਲੇ ਦਾ ਨਾਂ ਸੰਤ ਹੈ, ਭੇਖ ਦਾ ਪੰਜ ਸੱਤ ਨਾਲ ਨੇ ਤੇ ਸੰਤ ਹੈ। ਤੇ ਸੰਤ ਕੌਣ ਹੈ? ਡੈਫੀਨੇਸ਼ਨ, ਰੱਬ ਦਾ ਸਾਸ ਸਾਸ ਨਾਮ ਜਪਣ ਵਾਲਾ। ਇੱਥੇ ਭੇਖ ਦੀ ਤੇ ਗੱਲ ਹੀ ਨਹੀਂ ਕੀਤੀ, ਭੇਖ ਤਾਂ ਕਿਹੋ ਜਿਹਾ ਵੀ ਹੋ ਸਕਦਾ। ਬਾਹਰੀ ਲਬਾਸ ਤੇ ਉਹ ਭਾਵੇਂ ਕੁੜਤਾ ਪਜਾਮਾ ਪਾਇਆ ਹੋਵੇ, ਬਾਹਰੀ ਲਿਬਾਸ ਭਾਵੇਂ ਉਹ ਪੈਂਟ ਸ਼ਰਟ ਦੇ ਵਿੱਚ ਹੋਵੇ, ਭਾਵੇਂ ਕਿਸੇ ਜੌਬ ਤੇ ਲੱਗਿਆ ਹੋਵੇ, ਕੋਈ ਸਰਵਿਸ ਕਰਦਾ ਹੋਵੇ, ਭਾਵੇਂ ਕਿਰਤ ਬਿਰਤ ਦਸਾਂ ਨੋਹਾਂ ਦੀ ਮਿਹਨਤ ਕਰਦਾ ਹੋਵੇ। ਤੇ ਮਹਾਰਾਜ ਕਹਿੰਦੇ, ਸਾਸ ਸਾਸ ਮਾਲਕ ਦਾ ਸਿਮਰਨ ਕਰਨ ਵਾਲਾ ਬੰਦਾ ਸੰਤ ਹੁੰਦਾ ਹੈ। ਬੋਲੋ ਸਤਨਾਮ।
ਅਸੀਂ ਤੇ ਸਾਧ ਲਫ਼ਜ਼ ਇੱਕ ਭੇਖ ਦੇ ਨਾਲ ਜੋੜ ਦਿੱਤਾ, ਜਿਹਦੇ ਗੇਰੀ ਰੰਗ ਦੇ ਕੱਪੜੇ ਜੇ ਪਾਏ ਹੋਣ ਉਹਨੂੰ ਕਹਿੰਦੇ ਨੇ ਸਾਧ ਹੈ। ਜਟਾਂ ਵਧਾ ਲਈਆਂ ਤੇ ਕੇਸਾਂ ਨੂੰ ਕਦੇ ਸੋਧਿਆ ਨਹੀਂ, ਜਟਾਂ ਬਣ ਗਈਆਂ ਤੇ ਅਸੀਂ ਕਹਿੰਦੇ ਨੇ ਸਾਧ ਹੈ। ਇਦਾਂ ਤੁਹਾਡੀ ਜਟਾਂ ਵਧਾਉਣ ਦੇ ਨਾਲ, ਗੇਰੀ ਰੰਗ ਦੇ ਕੱਪੜੇ ਪਾਉਣ ਦੇ ਨਾਲ, ਬਗਲੀ ਝੋਲੀ ਚੱਕਣ ਦੇ ਨਾਲ ਸਾਧ ਥੋੜੀ ਬਣ ਜਾਂਦਾ ਹੈ। ਕਿਤੇ ਗੁਰੂ ਅਰਜਨ ਸਾਹਿਬ ਨੂੰ ਪੁੱਛੋ ਸਾਧ ਕੌਣ ਹੁੰਦਾ ਏ? ਮਹਾਰਾਜ ਜੀ ਕਹਿੰਦੇ ਸਾਧ ਨਾਮ। ਮਹਾਰਾਜ ਜੀ ਕਹਿੰਦੇ ਪਤਾ ਕਿਹਦਾ ਨਾਮ ਹੈ ਸਾਧ? ਨਿਰਮਲ ਤਾ ਕੈ ਕਰਮ, ਜਿਹੜੇ ਬੰਦੇ ਦੇ ਚੰਗੇ ਕੰਮ ਨੇ ਉਹਦਾ ਨਾਮ ਹੈ ਸਾਧ। ਬੋਲੋ ਸਤਨਾਮ। ਅਸੀਂ ਤੇ ਇੱਥੇ ਠੱਗੀਆਂ ਮਾਰਨ ਵਾਲਿਆਂ ਨੂੰ ਵੀ ਸਾਧ ਕਹਿ ਦਿੰਦੇ ਆ। ਪਾਣੀ 'ਚ ਫੂਕਾਂ ਮਾਰੀ ਜਾਂਦਾ ਹੈ, ਭਭੂਤੀ ਵਾਰੀ ਚੜਾਈ ਫਿਰਦਾ, ਧੂੰਆਂ ਤਪਾਈ, ਕਹਿੰਦੇ ਸਾਧ ਹੈ। ਕੌਣ ਹੈ ਸਾਧ? ਜਿਹੜਾ ਪੁਰਸ਼ ਚੰਗੇ ਕੰਮ ਕਰਦਾ ਹੈ, ਉਹ ਭਾਵੇਂ ਪਰਿਵਾਰ 'ਚ ਰਹਿ ਕੇ ਕਰ ਰਿਹਾ ਹੈ, ਸਾਧ ਹੈ। ਰਹੋ ਵਿਚਾਰ। ਮੈਂ ਬੇਨਤੀ ਕੀ ਕਰ ਰਿਹਾ ਸੀ, ਅੱਜ ਪਾਤਸ਼ਾਹ ਜੀ ਨਾਮ ਜਪਣ ਵਾਲੇ ਦੀ ਪਰਿਭਾਸ਼ਾ ਦੱਸ ਰਹੇ ਨੇ। ਕਹਿੰਦੇ ਜਿਹੜਾ ਬੰਦਾ ਨਾਮ ਜਪਦਾ ਉਹ ਸੰਤ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਜਿਹੜਾ ਨਾਮ ਜਪਦਾ, ਜਿਹੜਾ ਸੰਤ ਹੈ, ਉਹ ਕਿੰਨਾ ਕਿਰਪਾ ਦਾ ਸਾਗਰ ਹੈ, ਕਿੱਡਾ ਵੱਡਾ ਉਹਦਾ ਦਿਲ ਹੈ, ਕਿਰਪਾਲੂ ਹੈ ਉਹ, ਉਹਦੇ ਅੰਦਰ ਬੜੀ ਦਇਆ ਹੈ, ਉਹ ਬੜਾ ਦਿਆਲਤਾ ਦਾ ਸਾਗਰ ਹੈ, ਦਇਆ ਕਰਨ ਵਾਲਾ ਹੈ। ਮਹਾਰਾਜ ਜੀ ਕਹਿੰਦੇ ਉਹ ਦਾਮੋਦਰ ਹੈ। ਦਾਮੋਦਰ ਭਾਵ ਕਿ ਮਹਾਰਾਜ ਜੀ ਕਹਿੰਦੇ ਉਹ ਤੇ ਪਰਮਾਤਮਾ ਵਰਗਾ ਹੀ ਹੈ। ਦਾਮੋਦਰ ਮਹਾਰਾਜ ਜੀ ਕਹਿੰਦੇ ਉਹ ਤੇ ਪਰਮਾਤਮਾ, ਉਹ ਤੇ ਪਰਮੇਸ਼ਰ ਹੈ। ਕਬੀਰ ਹਮ ਰਾਮ ਕੀ ਅੰਸ਼। ਤੇ ਕਿਤੇ ਵਚਨ ਕਰਦੇ ਨੇ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹ ਰੱਬ ਵਰਗੇ ਹੀ ਹੁੰਦੇ ਨੇ। ਬਾਣੀ ਦੇ ਵਿੱਚ ਜੇਕਰ ਹਰ ਜੀ ਤੇ ਹਰ ਜਨ ਵੱਡੇ, ਜੇਹੀ ਨੇਤ ਭਗਵਾਨ ਜਿਉ ਜਾਂ ਨਾਤਾ ਰੱਬ ਨਾਲ। ਇੱਥੇ ਵਚਨ ਕੀ ਕਰ ਰਹੇ ਨੇ ਮਹਾਰਾਜ ਜੀ? ਕਹਿੰਦੇ ਨਾਮ ਜਪਣ ਵਾਲਾ ਕਿਰਪਾਲੂ ਹੈ, ਦਇਆ ਕਰਨ ਵਾਲਾ ਦਿਆਲ ਹੈ, ਉਹ ਤੇ ਪ੍ਰਮਾਤਮਾ ਹੈ ਦਮੋਦਰ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਜੀਵ ਪਰਮੇਸ਼ਰ ਦੀ ਬੰਦਗੀ ਕਰਦਾ ਹੈ, ਜਿਹਦੀ ਅਵਸਥਾ ਸੰਤ ਬਣ ਚੁੱਕੀ ਹੈ, ਤੇ ਮਹਾਰਾਜ ਜੀ ਕਹਿੰਦੇ ਉਹਦੇ ਅੰਦਰ ਪਾਵਰ ਪਤਾ ਕਿੰਨੀ ਹੁੰਦੀ ਹੈ? ਕਾਮ ਕ੍ਰੋਧ ਬਿਖ ਜਾਰੇ। ਮਹਾਰਾਜ ਜੀ ਕਹਿੰਦੇ ਉਹ ਕ੍ਰੋਧ ਨੂੰ, ਪਾਪਾਂ ਨੂੰ ਸਾੜ ਸੁੱਟਦਾ ਹੈ, ਜਾਰੇ ਖਤਮ ਕਰ ਦਿੰਦਾ ਹੈ। ਉਹ ਅੰਦਰੋਂ ਕਾਮ ਖਤਮ ਕਰ ਦਿੰਦਾ ਹੈ, ਉਹ ਅੰਦਰੋਂ ਕ੍ਰੋਧ ਖਤਮ ਕਰ ਦਿੰਦਾ ਹੈ। ਬਿਖ ਜ਼ਹਿਰ ਜਿਹੜੀ ਸਾਡੇ ਅੰਦਰ ਹੈ, ਬੜੇ ਤਰ੍ਹਾਂ ਦੀ ਹੈ, ਖਤਮ ਕਰ ਦਿੰਦਾ ਹੈ। ਕੌਣ? ਨਾਮ ਜਪਣ ਵਾਲਾ। ਉਹਦੇ ਵਚਨਾਂ ਦੇ ਵਿੱਚ ਨਾਮ ਜਪਣ ਵਾਲੇ ਦੀ ਜਦੋਂ ਤੁਸੀਂ ਸੰਗਤ ਕਰੋਗੇ ਨਾ, ਬੰਦਗੀ ਕਰਨ ਵਾਲਿਆਂ ਦੇ ਜਦੋਂ ਤੁਸੀਂ ਨੇੜੇ ਬੈਠੋਗੇ ਨਾ, ਉਹਨਾਂ ਦੇ ਅੰਦਰ ਦੀ ਜਿਹੜੀ ਬੰਦਗੀ ਦੀ ਖਿੱਚ ਹੈ, ਉਹ ਤੁਹਾਡੇ ਵਿਕਾਰ ਖਤਮ ਕਰ ਦੇਵੇਗੀ। ਉਹਨਾਂ ਦੇ ਬਚਨਾਂ ਦੇ ਵਿੱਚ ਹੀ ਇੰਨੀ ਬਰਕਤ ਹੁੰਦੀ ਹੈ, ਉਹਨਾਂ ਦੇ ਵਚਨਾਂ ਦੇ ਵਿੱਚ ਹੀ ਇੰਨੀ ਪਾਵਰ ਹੁੰਦੀ ਹੈ। ਇਹ ਗੱਲ ਉਹਨਾਂ ਦੀ ਹੈ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ। ਇੱਥੇ ਭੇਖੀ ਦੀ ਗੱਲ ਨਹੀਂ, ਇੱਥੇ ਢੋਂਗੇ ਦੀ ਗੱਲ ਨਹੀਂ, ਇੱਥੇ ਗੱਲਾਂ ਕਰਨ ਵਾਲਿਆਂ ਦੀ ਗੱਲ ਨਹੀਂ ਵੀ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ ਹਾਂ, ਮਨੁੱਖ ਛੁੱਧਾਂ ਕਾਲੀਆਂ, ਬਾਹਰ ਚਿਟਵੀਆਂ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ, ਉਹਨਾਂ ਦੀ ਗੱਲ ਨਹੀਂ, ਇੱਥੇ ਜੁੜੇ ਹੋਏ ਦੀ ਗੱਲ ਹੈ, ਨਾਮ ਜਪਣ ਵਾਲਿਆਂ ਦੀ ਗੱਲ ਹੈ, ਬੰਦਗੀ ਕਰਨ ਵਾਲਿਆਂ ਦੀ ਗੱਲ ਹੈ। ਤੇ ਪਾਤਸ਼ਾਹ ਜੀ ਕਹਿੰਦੇ ਉਹ ਇੰਨੇ ਕੁ ਦਇਆ ਦੇ ਸਾਗਰ ਹੁੰਦੇ ਨੇ ਸੰਤ ਜਨ, ਕਿਰਪਾ ਦੇ ਸੋਮੇ, ਦਇਆ ਦੇ ਸੋਮੇ, ਪ੍ਰਮਾਤਮਾ ਦਾ ਰੂਪ ਨੇ। ਮਹਾਰਾਜ ਜੀ ਕਹਿੰਦੇ ਉਹ ਆਪਣੇ ਅੰਦਰੋਂ ਕਾਮ, ਕ੍ਰੋਧ ਆਦਿਕ ਵਿਕਾਰਾਂ ਦੀ ਜ਼ਹਿਰ ਨੂੰ ਸਾੜ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਉਹਨਾਂ ਦੇ ਵਿੱਚ ਪਾਵਰ ਹੈ, ਉਹਨਾਂ ਦੇ ਕੋਲ ਬੰਦਗੀ ਦੀ ਬਰਕਤ ਹੈ।
ਰਾਜ ਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਵਾਰੇ।
ਪਾਤਸ਼ਾਹ ਜੀ ਕਹਿੰਦੇ ਅਜਿਹੇ ਰੱਬ ਦੇ ਪਿਆਰਿਆਂ ਤੋਂ ਰਾਜ, ਮਾਲ, ਜਵਾਨੀ, ਸਰੀਰ, ਜਿੰਦ ਸਭ ਕੁਝ ਕੁਰਬਾਨ ਕਰ ਦੇਣਾ ਚਾਹੀਦਾ ਹੈ।
ਰਾਜ ਮਾਲ, ਮਾਲ ਕਹਿੰਦੇ ਨੇ ਪਦਾਰਥਾਂ ਨੂੰ, ਰਾਜ ਭਾਗ, ਜੋਬਨ ਕਹਿੰਦੇ ਜਵਾਨੀ ਵਾਰ ਦੇ, ਤਨ ਸਰੀਰ ਹੀ ਕੁਰਬਾਨ ਕਰਦੇ, ਜੀਅਰਾ ਜਿੰਦ ਲੇਖੇ ਲਾ ਦੇ। ਮਹਾਰਾਜ ਜੀ ਕਹਿੰਦੇ ਇਨ ਉੱਪਰ, ਇਹ ਉਹਨਾਂ ਦੀ ਗੱਲ ਹੈ ਬੰਦਗੀ ਕਰਨ ਵਾਲਿਆਂ ਦੀ, ਜਿਨ੍ਹਾਂ ਤੋਂ ਕੁਝ ਸਿੱਖਣ ਨੂੰ ਮਿਲ ਗਿਆ, ਜਿਨ੍ਹਾਂ ਦੇ ਕੋਲ ਕੁਝ ਨਾਮ ਦਾ ਖਜ਼ਾਨਾ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਲੇਖੇ ਲਾ ਦੇ, ਆਪਣੇ ਤਨ ਨੂੰ ਲੇਖੇ ਲਾ ਦੇ, ਜਿੰਦ ਕੁਰਬਾਨ ਕਰਦੇ ਉਹਨਾਂ ਤੋਂ।
ਮਨ ਤਨ ਰਾਮ ਨਾਮ ਹਿਤ ਕਰੇ ਭਾਈ,
ਜਿਨ੍ਹਾਂ ਦੇ ਮਨ ਵਿੱਚ, ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਨਾਮ ਹੈ, ਮਹਾਰਾਜ ਜੀ ਕਹਿੰਦੇ ਮਾਲਕ ਦੇ ਉਪਦੇਸ਼ ਦਾ ਪਿਆਰ ਬਣਿਆ ਰਹਿੰਦਾ ਏ। ਗੱਲ ਉਹਨਾਂ ਦੀ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਜਿਨ੍ਹਾਂ ਦਾ ਰੱਬ ਪ੍ਰਤੀ ਪ੍ਰੇਮ ਹੈ, ਉਹਨਾਂ ਤੋਂ ਜਿੰਦ ਵਾਰਨ ਨੂੰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ।
ਸੂਖ ਸਹਿਜ ਆਨੰਦ ਮੰਗਲ ਸਿਹਤ, ਭਵ ਨਿਧ ਪਾਰ ਉਤਾਰੇ।
ਮਹਾਰਾਜ ਜੀ ਕਹਿੰਦੇ ਸੂਖ ਸਹਿਜ ਆਤਮਿਕ ਅਵਸਥਾ, ਆਨੰਦ, ਆਤਮਿਕ ਅਡੋਲਤਾ। ਮਹਾਰਾਜ ਜੀ ਕਹਿੰਦੇ ਸਿਹਤ ਭਵ ਨਿਧ ਪਾਰ ਉਤਾਰੇ, ਸੁਖ ਆਰਾਮ ਅਡੋਲਤਾ ਖੁਸ਼ੀ, ਹਰ ਇੱਕ ਪ੍ਰਸੰਨਤਾ ਹੈ। ਪਰਮੇਸ਼ਰ ਦੇ ਨਾਮ ਦੇ ਵਿੱਚ ਪਤੀਜੇ ਹੋਏ ਨੇ। ਮਹਾਰਾਜ ਜੀ ਕਹਿੰਦੇ ਸੰਸਾਰ ਸਮੁੰਦਰ ਤੋਂ ਪਾਰ ਕਰਨ ਦੇ ਯੋਗ ਨੇ ਜਿਹੜੇ, ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਹਰ ਇੱਕ ਸੁੱਖ ਕੁਰਬਾਨ ਕਰਦੇ। ਭਵਨਿਧ ਪਾਰ ਉਤਾਰੇ, ਭਵ ਸਾਗਰ ਤੋਂ ਪਾਰ ਲੰਘਾਉਣ ਦੇ ਜਿਹੜੇ ਸਮਰੱਥ ਨੇ। ਪਾਤਸ਼ਾਹ ਜੀ ਕਹਿੰਦੇ ਰਹਾਉ ਦਾ ਵਿਸਰਾਮ ਦੇ ਕੇ,
ਧੰਨ ਸੋ ਥਾਨ ਧੰਨ ਓਏ ਭਵਨਾ, ਜਾ ਮਹਿ ਸੰਤ ਵਸਾਰੇ।
ਉਹ ਜਗ੍ਹਾ ਧੰਨਤਾ ਦੇ ਯੋਗ ਹੈ, ਉਹ ਕੁੰਟ ਧੰਨਤਾ ਦੇ ਯੋਗ ਹੈ, ਜਿੱਥੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਸਤਪੁਰਸ਼ ਵਸਦੇ ਨੇ।
ਧੰਨ ਸੋ ਥਾਨ, ਧੰਨ ਓਏ ਭਵਨਾ। ਪਾਤਸ਼ਾਹ ਜੀ ਕਹਿੰਦੇ ਉਹ ਥਾਂ ਭਾਗਾਂ ਵਾਲੀ ਹੈ, ਉਹ ਘਰ ਭਾਗਾਂ ਵਾਲੇ ਹਨ। ਭਵਨਾ, ਭਵਨਾ ਕਹਿੰਦੇ ਨੇ ਘਰ ਨੂੰ। ਜਾ ਮਹਿ ਸੰਤ ਵਸਾਰੇ, ਜਿੱਥੇ ਰੱਬ ਦੇ ਪਿਆਰਿਆਂ ਦਾ ਵਾਸਾ ਹੈ, ਜਿੱਥੇ ਬੰਦਗੀ ਕਰਨ ਵਾਲੇ ਰੈਣ ਬਸੇਰਾ ਬਣਾਈ ਬੈਠੇ ਨੇ।
ਜਨ ਨਾਨਕ ਕੀ ਸਰਧਾ ਪੂਰ ਹੋ ਠਾਕੁਰ, ਭਗਤ ਤੇਰੇ ਨਮਸਕਾਰੇ।
ਹੇ ਠਾਕੁਰ, ਹੇ ਪਰਮੇਸ਼ਰ, ਧੰਨ ਗੁਰੂ ਅਰਜਨ ਸਾਹਿਬ ਜੀ ਬੇਨਤੀ ਕਰ ਰਹੇ ਨੇ, ਜਨ ਨਾਨਕ ਕੀ ਸਰਧਾ ਪੂਰ ਹੋ, ਮੈਂ ਤੇਰੇ ਦਰ ਦਾ ਸੇਵਕ ਹਾਂ, ਜਨ ਹਾਂ, ਮੇਰੇ ਮਨ ਦੀ ਇੱਛਾ ਏ, ਸਰਧਾ ਏ, ਮੇਰੇ ਮਨ ਦੇ ਅੰਦਰ ਇੱਕ ਤਾਂਘ ਹੈ, ਇੱਛਾ ਪੂਰੀ ਕਰ ਮੇਰੀ। ਉਹ ਕਿਹੜੀ ਇੱਛਾ ਹੈ? ਕਿ ਤੇਰੇ ਭਗਤਾਂ ਨੂੰ ਸਦਾ ਹੀ ਮੈਂ ਨਮਸਕਾਰ ਭਾਵ ਕਿ ਸੀਸ ਨਿਭਾਉਂਦਾ ਰਵਾਂ। ਬੋਲੋ ਸਤਨਾਮ। ਠਾਕੁਰ ਭਗਤ ਤੇਰੇ ਨਮਸਕਾਰੇ, ਹੇ ਠਾਕੁਰ, ਹੇ ਪ੍ਰਮਾਤਮਾ, ਜਨ ਨਾਨਕ ਦੀ ਤੇਰੇ ਚਰਨਾਂ 'ਚ ਅਰਦਾਸ ਹੈ, ਤੇਰੇ ਚਰਨਾਂ ਦੇ ਵਿੱਚ ਬੇਨਤੀ ਹੈ, ਮੇਰੇ ਮਨ ਦੀ ਇੱਛਾ ਏ, ਸਰਧਾ ਪੂਰ ਹੋ, ਮੇਰੇ ਇਹ ਮਨ ਦੀ ਸਰਧਾ ਪੂਰੀ ਕਰ, ਪਰ ਤੂੰ ਕਰੇਂਗਾ, ਤੇਰੇ ਭਗਤਾਂ ਦੇ ਮੈਂ ਅੱਗੇ ਨਮਸਕਾਰ ਕਰਦਾ ਰਵਾਂ, ਸਿਰ ਝੁਕਾਉਂਦਾ ਰਵਾਂ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਆਪੇ ਨੂੰ ਸੰਬੋਧਨ ਕਰਕੇ ਕਿੱਡੀ ਵੱਡੀ ਜੀਵਨ ਦੀ ਜਾਂਚ ਦੇ ਗਏ ਨੇ। ਮਹਾਰਾਜ ਜੀ ਕਹਿੰਦੇ ਬੰਦਗੀ ਕਰਨ ਵਾਲਿਆਂ ਅੱਗੇ ਸਦਾ ਹੀ ਨਮਸਕਾਰਾਂ ਨੇ, ਬੰਦਗੀ ਕਰਨ ਵਾਲਿਆਂ ਨੂੰ ਸਦਾ ਹੀ ਸਜਦਾ ਏ। ਇਹ ਗੱਲ ਉਹਨਾਂ ਦੀ ਹੈ, ਅਵਸਥਾ ਵਾਲਿਆਂ ਦੀ, ਜਿਨ੍ਹਾਂ ਦੀ ਅਵਸਥਾ ਸਾਸ ਸਾਸ ਮਾਲਕ ਦਾ ਸਿਮਰਨ ਹੈ, ਜਿਹੜੇ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੂੰ ਜਿਨ੍ਹਾਂ ਨੇ ਪਾ ਲਿਆ ਹੈ, ਉਹਨਾਂ ਦੀ ਗੱਲ। ਇੱਥੇ ਭੇਖੀ ਦੀ ਗੱਲ ਨਹੀਂ ਕਿ ਕਿਸੇ ਭੇਖੀ ਦੇ ਅੱਗੇ ਆਖਿਆ ਹੋਵੇ ਗੁਰੂ ਅਰਜਨ ਸਾਹਿਬ ਨੇ ਵੀ ਨਮਸਕਾਰ, ਨਾ, ਜਾਂ ਕਿਸੇ ਢੋਂਗੀ ਦੇ ਅੱਗੇ ਵੀ, ਚੋਲੇ ਵਾਲੇ ਦੇ ਅੱਗੇ, ਜਾਂ ਕਿਸੇ ਨਾ। ਤੇਰੇ ਭਗਤ, ਉਹ ਕੋਈ ਵੀ ਹੋ ਸਕਦਾ, ਕਿਸੇ ਵੀ ਮਤ ਦਾ ਹੋ ਸਕਦਾ। ਇੱਥੇ ਸਪੈਸ਼ਲ ਨੋਟ ਨਹੀਂ ਨਾ ਆਖਿਆ ਜਾ ਸਕਦਾ ਕੋਈ ਵੀ ਹੋ ਸਕਦਾ, ਕਿਸੇ ਵੀ ਮਤ ਦਾ ਹੋ ਸਕਦਾ। ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ, ਮਾਲਕ ਨੂੰ ਜਿਹਨੇ ਪਾ ਲਿਆ ਏ, ਜਿਹੜਾ ਪਰਮੇਸ਼ਰ ਦੇ ਵਿੱਚ ਅਭੇਦ ਹੈ, ਉਹ ਤੇ ਕਿਸੇ ਵੀ ਮਤ ਦਾ ਜੀਵ ਹੋ ਸਕਦਾ ਹੈ। ਉਹਦੇ ਅੱਗੇ ਕਹਿੰਦੇ ਨੇ ਮਹਾਰਾਜ ਜੀ, ਕਹਿੰਦੇ ਸਜਦਾ ਏ, ਨਮਸਕਾਰ ਹੈ, ਮਨ ਕਰਕੇ ਜੁੜੀਏ, ਲੱਭਣਾ ਪੈਣਾ ਹੈ। ਇਹੋ ਜਿਹਾ ਪੁਰਸ਼ ਕਿੱਥੋਂ ਮਿਲੇਗਾ? ਸਾਹ ਸਾਹ ਜਪਣ ਵਾਲਾ, ਬੰਦਗੀ ਕਰਨ ਵਾਲਾ, ਮਾਲਕ ਦੇ ਨੇੜੇ ਰਹਿਣ ਵਾਲਾ ਕਿੱਥੋਂ ਮਿਲੇਗਾ? ਮਹਾਰਾਜ ਜੀ ਕਹਿੰਦੇ ਭਟਕਣ ਦੀ ਲੋੜ ਨਹੀਂ। ਕਾਹੇ ਰੇ ਵਨ ਖੋਜਨ ਜਾਹੀ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਹੀ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਬਾਹਰੀ ਫਿਜ਼ੀਕਲ ਤੌਰ ਤੇ ਭਟਕਣ ਦੀ ਲੋੜ ਨਹੀਂ ਕਿ ਹੁਣ ਲੱਭਣਾ ਪਵੇਗਾ, ਖੋਜਣਾ ਪਵੇਗਾ, ਨਹੀਂ। ਮਹਾਰਾਜ ਜੀ ਕਹਿੰਦੇ ਅੰਦਰੋਂ ਹੀ ਖੋਜਿਆ ਕਰ। ਪਹੁ ਪਮਦ ਜਿਉ ਬਾਸ ਵਸਤ ਹੈ, ਮੁਕਰ ਮੈਂ ਜੈਸੇ ਸਾਈ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ। ਸਰੀਰ ਚੋਂ ਹੀ ਖੋਜ ਲੈ, ਆਪੇ ਜੁੜ ਜਾ, ਮਾਲਕ ਦੇ ਸਿਮਰਨ ਵਿੱਚ ਜੁੜ, ਬੰਦਗੀ ਕਰ। ਭਾਵ ਕਿ ਨਾਮ ਜਪਣ ਵਾਲਿਆਂ ਪਾਸੋਂ ਸੇਧ ਲੈ ਕੇ ਆਪ ਨਾਮ ਜਪ, ਬੰਦਗੀ ਕਰ। ਭਾਵ ਕਿ ਜਿਸ ਤਰੀਕੇ ਦੇ ਨਾਲ, ਜਿਸ ਜਾਚ ਦੇ ਨਾਲ ਉਹਨਾਂ ਨੇ ਪਰਮੇਸ਼ਰ ਨੂੰ ਪਾਇਆ, ਤੂੰ ਵੀ ਪਾਉਣ ਦਾ ਯਤਨ ਕਰ। ਮਹਾਰਾਜ ਜੀ ਕਹਿੰਦੇ ਜਿਹੜੇ ਯਤਨ ਕਰਦੇ ਨੇ, ਜਿਹੜੇ ਭਗਤੀ ਦੇ ਵਿੱਚ ਜੁੜ ਜਾਂਦੇ ਨੇ, ਜਿਹੜੇ ਪ੍ਰੇਮਾ ਭਗਤੀ ਕਰਦੇ ਨੇ, ਮਾਲਕ ਦੇ ਉਪਦੇਸ਼ ਨੂੰ ਸੁਣਦੇ ਨੇ, ਉਹਨਾਂ ਦੇ ਅੱਗੇ ਮੇਰੀ ਨਮਸਕਾਰ ਹੈ। ਗੁਰੂ ਕਿਰਪਾ ਕਰੇ, ਇੱਕ ਇੱਕ ਵਚਨ ਸਾਡੇ ਸਮਝ ਦੇ ਵਿੱਚ ਪੈ ਜਾਵੇ। ਬੰਦਗੀ ਕਰੀਏ, ਮਾਲਕ ਦੇ ਉਪਦੇਸ਼ ਵਿੱਚ ਜੁੜੀਏ, ਵਹਿਮਾਂ ਭਰਮਾਂ ਤੋਂ, ਕਰਮ ਕਾਂਡਾਂ ਤੋਂ ਨਿਰਲੇਪ ਹੋਈਏ। ਵਾਰ-ਵਾਰ ਬੇਨਤੀ ਮੈਂ ਕਰਦਾ ਹੁੰਨਾ ਭਾਈ, ਦਿਨਾਂ ਦੇ ਵਹਿਮ ਛੱਡ ਦਈਏ, ਦੁਆਦਸੀਆਂ ਇਕਾਦਸੀਆਂ ਦੇ ਵਹਿਮ ਛੱਡ ਦਈਏ, ਉਪਦੇਸ਼ ਗੁਰੂ ਦਾ ਮੰਨ ਕਰਕੇ ਗੁਰੂ ਦੇ ਉਪਦੇਸ਼ ਦੁਆਰਾ ਜੀਵਨ ਜਿਉਂ ਕੇ ਵੇਖੀਏ ਤੇ ਆਨੰਦ ਵੱਖਰਾ ਹੀ ਆਏਗਾ, ਸੁਰਖਰੂ ਜੀਵਨ ਹੋ ਜਾਏਗਾ। ਦੁਨੀਆ ਦਾ ਜਿਹੜਾ ਪਾਇਆ ਹੋਇਆ ਪੁਜਾਰੀਵਾਦ ਦਾ ਬੋਝ ਹੈ ਸਾਡੇ ਤੇ ਲਹਿ ਜਾਵੇਗਾ। ਕਦੋਂ ਲਹੇਗਾ? ਜਦੋਂ ਅਸੀਂ ਗੁਰੂ ਦੇ ਉਪਦੇਸ਼ ਨੂੰ ਸੁਣ ਕਰਕੇ ਹਿਰਦੇ ਦੇ ਵਿੱਚ ਵਸਾਵਾਂਗੇ। ਫਿਰ ਮਹਾਰਾਜ ਜੀ ਕਹਿੰਦੇ ਜੀਵਨ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ।